ਕਿਸੇ ਨੇ ਬੜੇ ਹੀ ਕਮਾਲ ਦੀ ਗੱਲ ਕਹੀ ਹੈ ਕਿ ਅੱਖ ਦੁਨੀਆ ਦੀ ਹਰ ਇੱਕ ਚੀਜ਼ ਨੂੰ ਦੇਖ ਸਕਦੀ ਆ, ਪਰ ਉਸ ਦੇ ਅੰਦਰ ਜਦੋਂ ਕਿਤੇ ਆਪਦੇ ਕੁਝ ਪੈ ਜਾਵੇ ਤਾਂ ਅੱਖ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਇਸੇ ਤਰ੍ਹਾਂ ਠੀਕ ਇਨਸਾਨ ਨੂੰ ਦੂਜੇ ਦੀਆਂ ਕਮੀਆਂ, ਦੂਜੇ ਦੀਆਂ ਬੁਰਾਈਆਂ ਤਾਂ ਸਭ ਦੀਆਂ ਦਿਸਦੀਆਂ, ਪਰ ਆਪਣੇ ਅੰਦਰ ਦੀਆਂ ਕਮੀਆਂ, ਆਪਣੇ ਅੰਦਰ ਦੀਆਂ ਬੁਰਾਈਆਂ ਖੁਦ ਦੀਆਂ ਉਹ ਨਹੀਂ ਦਿਖਾਈ ਦਿੰਦੀਆਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕਾਂ ਨੂੰ ਦੂਜੇ ਦੀਆਂ ਮੁਸ਼ਕਲਾਂ ਉਹਨਾਂ ਟਾਈਮ ਉਹਨਾਂ ਟਾਈਮ ਦਿਖਾਈ ਨਹੀਂ ਦਿੰਦੀਆਂ ਜਿੰਨਾ ਟਾਈਮ ਆਪ ਦੇ ਉੱਪਰ ਕੋਈ ਮੁਸ਼ਕਲ ਨਾ ਪਵੇ। ਜਿੰਨਾ ਟਾਈਮ ਆਪ ਦੇ ਉੱਪਰ ਮਾੜਾ ਸਮਾਂ ਨਾ ਆਵੇ, ਉਹਨਾਂ ਟਾਈਮ ਦੂਜਿਆਂ ਦਾ ਮਾੜਾ ਸਮਾਂ ਦਿਖਾਈ ਹੀ ਨਹੀਂ ਦਿੰਦਾ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਪੁਰਾਣੇ ਸਮੇਂ ਦੀ ਗੱਲ ਆ, ਇੱਕ ਰਾਜ ਭਾਗ ਦੇ ਵਿੱਚ ਇੱਕ ਰਾਜਾ ਜਿਸ ਨੂੰ ਕਿ ਜਾਨਵਰਾਂ ਦੇ ਨਾਲ ਬਹੁਤ ਪਿਆਰ ਹੁੰਦਾ। ਉਹ ਰਾਜਾ ਇੱਕ ਆਪਣੇ ਨਾਲ ਕੁੱਤਾ ਰੱਖਦਾ। ਰਾਜੇ ਦਾ ਪਾਲਤੂ ਕੁੱਤਾ ਹੁੰਦਾ ਜਿਸ ਦੇ ਉੱਪਰ ਰਾਜਾ ਬਹੁਤ ਜ਼ਿਆਦਾ ਖਰਚ ਕਰਦਾ, ਕੁੱਤੇ ਨੂੰ ਬਹੁਤ ਪਿਆਰ ਕਰਦਾ, ਉਸ ਦੀ ਦੇਖ ਰੇਖ ਵਿੱਚ ਕਾਫੀ ਬੰਦੇ ਵੀ ਰੱਖਦਾ। ਉਹ ਰਾਜੇ ਦਾ ਇੱਕ ਪਾਲਤੂ ਕੁੱਤਾ ਹੁੰਦਾ ਤੇ ਜਦੋਂ ਕਿ ਲੋਕ ਉਹਦੇ ਮਿਸਾਲਾਂ ਦੇਣ ਲੱਗ ਜਾਂਦੇ ਆ ਉਸ ਰਾਜੇ ਦੀਆਂ ਕਿ ਜੇ ਕਿਸੇ ਨੇ ਜਾਨਵਰਾਂ ਨੂੰ ਪਿਆਰ ਕਰਨਾ ਸਿੱਖਣਾ ਹੋਵੇ, ਦੇਖਣਾ ਹੋਵੇ ਤਾਂ ਉਹ ਰਾਜੇ ਤੋਂ ਦੇਖੋ, ਰਾਜੇ ਨੂੰ ਤੋਂ ਸਿੱਖੋ ਕਿ ਜਾਨਵਰਾਂ ਦੇ ਨਾਲ ਪਿਆਰ ਕਿਵੇਂ ਕੀਤਾ ਜਾਂਦਾ। ਕਿਉਂਕਿ ਰਾਜਾ ਜਦੋਂ ਕਿਤੇ ਦਰਬਾਰ ਦੇ ਵਿੱਚ ਵੀ ਜਾਂਦਾ ਆਪਦੇ, ਤਾਂ ਉਸ ਕੁੱਤੇ ਨੂੰ ਆਪਣੇ ਨਾਲ ਬਿਠਾਉਂਦਾ, ਆਪਣੇ ਕੋਲ ਬਿਠਾਉਂਦਾ, ਜਿਹਨੂੰ ਕਿ ਸਾਰੇ ਲੋਕ ਦੇਖਦੇ ਹੁੰਦੇ ਆ ਕਿ ਰਾਜਾ ਆਪਣੇ ਕੁੱਤੇ ਨੂੰ ਕਿੰਨਾ ਪਿਆਰ ਕਰਦਾ। ਹੁਣ ਕੁਝ ਸਮੇਂ ਬਾਅਦ, ਕੁਝ ਦਿਨਾਂ ਬਾਅਦ ਰਾਜੇ ਨੇ ਆਪਣੇ ਰਾਜ ਤੋਂ ਦੂਜੇ ਰਾਜ ਨੂੰ ਜਾਣਾ ਹੁੰਦਾ ਤੇ ਉਹ ਸਮੁੰਦਰੀ ਰਸਤਾ ਹੁੰਦਾ। ਸਮੁੰਦਰੀ ਰਸਤੇ ਰਾਹੀਂ ਰਾਜੇ ਨੇ ਦੂਜੇ ਰਾਜ ਵਿੱਚ ਜਾਣਾ ਹੁੰਦਾ। ਰਾਜਾ ਆਪਣੇ ਨਾਲ ਪੰਜ ਚਾਰ ਮੰਤਰੀ ਤੇ ਆਪਣੇ ਨਾਲ ਦੋ ਚਾਰ ਸਿਪਾਹੀ ਲੈ ਕੇ ਕਿਸ਼ਤੀ ਦੇ ਵਿੱਚ ਬੈਠ ਜਾਂਦਾ। ਉਹ ਕਿਸ਼ਤੀ ਰਾਹੀਂ ਰਾਜੇ ਨੇ ਸਫ਼ਰ ਤੈਅ ਕਰਨਾ ਹੁੰਦਾ ਤੇ ਹੁਣ ਉਸ ਸਮੇਂ ਵੀ ਰਾਜਾ ਕੁੱਤੇ ਨੂੰ ਆਪਣੇ ਨਾਲ ਹੀ ਰੱਖਦਾ, ਆਪਣੇ ਨਾਲ ਹੀ ਕਿਸ਼ਤੀ ਵਿੱਚ ਬਿਠਾ ਲੈਂਦਾ। ਤੇ ਕਿਸ਼ਤੀ ਦੇ ਵਿੱਚ ਪੰਜ ਸੱਤ ਬੰਦੇ ਹੋਰ ਵੀ ਹੁੰਦੇ ਆ, ਹੋਰ ਵੀ ਮਤਲਬ ਕਈ ਬੰਦੇ ਬੈਠੇ ਹੁੰਦੇ ਆ ਜਿਨ੍ਹਾਂ ਨੇ ਵੀ ਦੂਜੇ ਪਾਸੇ ਜਾਣਾ ਹੁੰਦਾ ਕਿਸ਼ਤੀ ਵਿੱਚ ਬੈਠ ਕੇ। ਹੁਣ ਜਦੋਂ ਕਿਸ਼ਤੀ ਤੁਰਦੀ ਆ ਤਾਂ ਹੁਣ ਉਹ ਕੁੱਤਾ ਜਿਹੜਾ ਹੁੰਦਾ, ਕੁੱਤੇ ਦਾ ਕਿਸ਼ਤੀ ਵਿੱਚ ਪਹਿਲਾ ਸਫ਼ਰ ਹੁੰਦਾ। ਪਹਿਲਾ ਸਫ਼ਰ ਹੋਣ ਦੇ ਕਰਕੇ ਜਦੋਂ ਹੁਣ ਕਿਸ਼ਤੀ ਪਾਣੀ ਵਿੱਚ ਤੁਰਦੀ ਆ, ਪਾਣੀ ਦੀਆਂ ਛੱਲਾਂ ਦੇ ਨਾਲ ਕਿਸ਼ਤੀ ਹਿਲਦੀ ਆ। ਜਦੋਂ ਕਿਸ਼ਤੀ ਹਿਲਦੀ ਆ, ਉਹ ਤੋਂ ਜਿਹੜਾ ਕੁੱਤਾ ਹੁੰਦਾ ਉਹ ਅਨਕੰਫਰਟੇਬਲ ਫੀਲ ਕਰਦਾ, ਉਹਨੂੰ ਐਂ ਮਹਿਸੂਸ ਹੁੰਦਾ ਵੀ ਮੈਂ ਠੀਕ ਨਹੀਂ ਐ, ਅਨਕੰਫਰਟੇਬਲ ਮਹਿਸੂਸ ਕਰਦਾ ਆਪਣੇ ਆਪ ਨੂੰ। ਤੇ ਜਦੋਂ ਉਹ ਹੌਲੀ ਹੌਲੀ ਕਦੇ ਇੱਧਰ ਕਦੇ ਉੱਧਰ ਗੇੜੇ ਕੱਢਣ ਲੱਗ ਜਾਂਦਾ ਕਿਸ਼ਤੀ ਦੇ ਵਿੱਚ। ਹੁਣ ਜਦੋਂ ਗੇੜੇ ਦਿੰਦਾ, ਛਾਲਾਂ ਛੂਲਾਂ ਮਾਰਦਾ ਕਿਸ਼ਤੀ ਵਿੱਚ, ਕਦੇ ਇੱਧਰੋਂ ਉੱਧਰ, ਬਹਿ ਕੇ ਟਿਕ ਕੇ ਬੈਠਦਾ ਹੀ ਨਹੀਂ। ਉਹ ਰਾਜਾ ਦੇਖਦਾ ਕਿ ਬੜਾ ਵਧੀਆ ਮੇਰਾ ਕੁੱਤਾ, ਮੇਰਾ ਕੁੱਤਾ ਤਾਂ ਬੜਾ ਵਧੀਆ ਛਾਲਾਂ ਲਾਉਂਦਾ। ਮਤਲਬ ਰਾਜੇ ਨੂੰ ਖੁਸ਼ੀ ਹੁੰਦੀ ਆ ਕਿ ਕੁੱਤਾ ਐ ਟਹਿਲਦਾ ਫਿਰਦਾ ਵਿੱਚ। ਪਰ ਹੁਣ ਜਿਹੜੇ ਕਿਸ਼ਤੀ ਦੇ ਵਿੱਚ ਪੰਜ ਸੱਤ ਦੂਜੇ ਹੋਰ ਵਿਅਕਤੀ ਬੈਠੇ ਹੁੰਦੇ ਆ, ਉਹਨਾਂ ਨੂੰ ਬੜਾ ਅਨਕੰਫਰਟੇਬਲ ਫੀਲ ਹੁੰਦਾ ਉਹ ਕੁੱਤੇ ਦੇ ਕਾਰਨ, ਕਿਉਂਕਿ ਕੁੱਤਾ ਕਦੇ ਇੱਧਰੋਂ ਉੱਧਰ ਉਹਨਾਂ ਵੱਲ ਜਾਇਆ ਕਰੇ, ਕਦੇ ਛਾਲਾਂ ਮਾਰਿਆ ਕਰੇ। ਦੋ ਤਿੰਨ ਵਿਅਕਤੀ ਨੂੰ ਇਹ ਡਰ ਹੁੰਦਾ ਕਿ ਕੁੱਤਾ ਸਾਨੂੰ ਕਿਤੇ ਕੱਟ ਨਾ ਲਵੇ, ਤੇ ਕਈ ਵਿਅਕਤੀ ਨੂੰ ਕੁੱਤਾ ਮਤਲਬ ਉਹੀ ਪਸੰਦ ਨਹੀਂ ਹੁੰਦਾ, ਕੁੱਤੇ ਦੇ ਨਾਲ ਸਫ਼ਰ ਕਰਨਾ ਵਧੀਆ ਨਹੀਂ ਲੱਗਦਾ। ਉਹ ਕਾਫੀ ਟਾਈਮ ਤਾਂ ਦੇਖੀ ਜਾਂਦੇ ਆ, ਰਾਜਾ ਵੀ ਹੁਣ ਉਹ ਕਾਫੀ ਟਾਈਮ ਦੇਖੀ ਜਾਂਦਾ, ਪਰ ਜ਼ਿਆਦਾ ਟਾਈਮ ਜਦੋਂ ਕੁੱਤਾ ਟਿਕਦਾ ਹੀ ਨਹੀਂ ਤਾਂ ਰਾਜੇ ਨੂੰ ਵੀ ਐਂ ਮਹਿਸੂਸ ਹੋਣ ਲੱਗ ਜਾਂਦਾ ਕਿ ਮੈਂ ਹੁਣ ਕੀ ਕਰਾਂ, ਇਹ ਤਾਂ ਟਿਕਦਾ ਹੀ ਨਹੀਂ। ਤਾਂ ਇੱਕ ਵਿਅਕਤੀ ਦੂਜਿਆਂ ਚੋਂ ਉੱਠ ਕੇ ਰਾਜੇ ਦੇ ਕੋਲ ਜਾਂਦਾ ਕਿ ਰਾਜਾ ਸਾਹਿਬ, ਗੁਸਤਾਖੀ ਮਾਫ, ਮੈਨੂੰ ਮਾਫ ਕਰਿਓ ਜੇ ਮੈਂ ਕੁਝ ਗਲਤ ਕਹਾਂ, ਪਰ ਇੱਕ ਗੱਲ ਆ ਜ਼ਰੂਰੀ ਆ ਕਹਿਣ ਵਾਲੀ, ਸਰਨਾ ਨਹੀਂ। ਰਾਜਾ ਕਹਿੰਦਾ ਕਿ ਕੋਈ ਗੱਲ ਨਹੀਂ ਭਾਈ, ਦੱਸ ਕੀ ਗੱਲਬਾਤ ਆ? ਉਹ ਕਹਿੰਦਾ ਕਿ ਜਿਹੜਾ ਇਹ ਕੁੱਤਾ ਵਾ, ਇਹ ਕੁੱਤੇ ਦੇ ਨਾਲ ਆਪਾਂ ਨੂੰ ਕੋਈ ਮੁਸ਼ਕਲ ਖੜੀ ਹੋ ਸਕਦੀ ਆ। ਕੁੱਤਾ ਛਾਲਾਂ ਮਾਰਦਾ, ਟੱਪਦਾ, ਨੱਚਦਾ, ਕਿਤੇ ਕਿਸ਼ਤੀ ਨਾ ਪਲਟ ਜਾਵੇ, ਕਿਤੇ ਆਪਣਾ ਕੋਈ ਵੱਡਾ ਨੁਕਸਾਨ ਹੀ ਨਾ ਹੋ ਜਾਵੇ, ਕਿਤੇ ਕੁੱਤਾ ਕੁੱਤਾ ਦੂਜੇ ਬੰਦੇ ਜਿਹੜੇ ਮੇਰੇ ਨਾਲ ਬੰਦੇ ਆ ਉਹ ਡਰਦੇ ਆ ਕੁੱਤੇ ਤੋਂ, ਕਿਤੇ ਕੁੱਤਾ ਉਹਨਾਂ ਨੂੰ ਕੱਟ ਹੀ ਨਾ ਲਵੇ, ਜਿਹਦੇ ਨਾਲ ਤੁਹਾਡੀ ਨੂੰ ਵੀ ਪਰੇਸ਼ਾਨੀ ਨਾ ਕਿਤੇ ਵੱਧ ਜਾਵੇ। ਤਾਂ ਰਾਜਾ ਉਹ ਵਿਅਕਤੀ ਨੂੰ ਕਹਿੰਦਾ ਕਿ ਜੀ ਮੈਂ ਤਾਂ ਦੇਖੋ ਕੁੱਤੇ ਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਹੁਣ ਕਰਾਂ ਕੀ, ਕੁੱਤਾ ਤਾਂ ਕੁੱਤਾ ਹੀ ਆ, ਹੁਣ ਇਹਦੇ ਕਰਕੇ ਹੁਣ ਇਹ ਸਮਝ ਨਹੀਂ ਰਿਹਾ। ਹੁਣ ਜੇ ਤੁਹਾਡੇ ਕੋਲ ਕੋਈ ਹੱਲ ਹੈਗਾ ਤਾਂ ਤੁਸੀਂ ਕਰ ਸਕਦੇ ਹੋ, ਮੈਂ ਤੁਹਾਨੂੰ ਇਜਾਜ਼ਤ ਦਿੰਦਾ। ਜਿਹੜਾ ਉਹ ਵਿਅਕਤੀ ਹੁੰਦਾ, ਉਹ ਵਿਅਕਤੀ ਆਪਣੇ ਸਾਥੀਆਂ ਦੇ ਕੋਲ ਜਾਂਦਾ, ਪੰਜਾਂ ਸੱਤਾਂ ਕੋਲੇ, ਉਹਨਾਂ ਨੂੰ ਜਾ ਕੇ ਕਹਿੰਦਾ ਕਿ ਵੀ ਆਪਾਂ ਇੱਕ ਕੰਮ ਕਰਨਾ, ਇਹ ਕੁੱਤੇ ਨੂੰ ਫੜਨਾ, ਫੜ ਕੇ ਸਮੁੰਦਰ 'ਚ ਸਿੱਟਣਾ। ਉਹ ਜਿਹੜੇ ਨਾਲ ਦੇ ਹੁੰਦੇ ਆ ਉਹ ਤਿਆਰ ਹੋ ਜਾਂਦੇ ਆ, ਉਹ ਕਹਿੰਦੇ ਵੀ ਠੀਕ ਆ, ਕੋਈ ਗੱਲ ਨਹੀਂ। ਉਹ ਬਾਕੀ ਪੰਜ ਸਾਥੀ ਜਿਹੜੇ ਉਹਦੇ ਨਾਲ ਦੇ ਹੁੰਦੇ ਉਹਨਾਂ ਨੂੰ ਬੁਲਾਉਂਦਾ। ਉਹ ਜਦੋਂ ਉਹਨਾਂ ਨੂੰ ਖੜੇ ਹੋ ਜਾਂਦੇ ਆ, ਉਹ ਸਾਰੇ ਜਣੇ ਕੁੱਤੇ ਨੂੰ ਇੱਕਦਮ ਫੜਦੇ ਆ, ਫੜ ਕੇ ਚੱਕ ਕੇ ਸਮੁੰਦਰ 'ਚ ਸੁੱਟ ਦਿੰਦੇ ਆ। ਹੁਣ ਜਦੋਂ ਕੁੱਤੇ ਨੂੰ ਸਮੁੰਦਰ 'ਚ ਸੁੱਟਦੇ ਆ, ਕੁੱਤੇ ਦੀ ਤਾਂ ਜਾਨ ਤੇ ਬਣ ਜਾਂਦੀ ਆ, ਕੁੱਤੇ ਨੂੰ ਤਾਂ ਬਿਪਤਾ ਪੈ ਜਾਂਦੀ ਹੈ ਕਿ ਮੇਰੇ ਨਾਲ ਹੋ ਕੀ ਗਿਆ। ਤਾਂ ਉਹ ਭੱਜ ਕੇ ਕਿਸ਼ਤੀ ਵੱਲ ਨੂੰ ਤੈਰ ਕੇ ਆਉਂਦਾ ਤੇ ਭੱਜ ਕੇ ਆ ਕੇ ਤੈਰ ਤੈਰ ਕੇ ਕਿਸ਼ਤੀ ਨੂੰ ਫੜ ਲੈਂਦਾ, ਮੂਹਰਲੇ ਪੰਜੇ ਕਿਸ਼ਤੀ ਦੇ ਵਿੱਚ ਫਸਾ ਲੈਂਦਾ ਤੇ ਕਾਫੀ ਟਾਈਮ ਉਵੇਂ ਜਿਵੇਂ ਜਿਵੇਂ ਕਿਸ਼ਤੀ ਤੈਰ ਜਾਂਦੀ ਆ ਅੱਗੇ ਨੂੰ, ਉਵੇਂ ਕਿਸ਼ਤੀ ਦੇ ਨਾਲ ਨਾਲ ਤੈਰ ਤੈਰ ਕੇ ਆਪਣਾ ਮੂੰਹ ਉੱਪਰ ਨੂੰ ਬਚਾ ਕੇ ਰੱਖਦਾ, ਨਾਲ ਨਾਲ ਤੈਰਦਾ। ਹੁਣ ਉਹ ਮੁਸ਼ਕਲ ਬਹੁਤ ਹੁੰਦੀ ਹੈ ਕੁੱਤੇ ਨੂੰ, ਕਿੰਨਾ ਕੁ ਟਾਈਮ ਤੈਰੀ ਜਾਵੇ ਨਾਲ ਨਾਲ। ਜਦੋਂ ਪੰਦਰਾਂ ਵੀਹ ਮਿੰਟ ਲੰਘਦੇ ਆ ਤਾਂ ਉਹ ਵਿਅਕਤੀ ਜਿਹਨੇ ਕੁੱਤੇ ਨੂੰ ਸਿੱਟਿਆ ਹੁੰਦਾ ਸਮੁੰਦਰ 'ਚ, ਉਹ ਆਪਣੇ ਸਾਥੀਆਂ ਕੋਲ ਫਿਰ ਦੁਬਾਰਾ ਉਹਨਾਂ ਨੂੰ ਕਹਿੰਦਾ ਕਹਿੰਦਾ ਕਿ ਹੁਣ ਇਹੀ ਕੁੱਤੇ ਨੂੰ ਆਪਾਂ ਦੁਬਾਰਾ ਕਿਸ਼ਤੀ ਦੇ ਵਿੱਚ ਹੀ ਫੇਰ ਵਾੜਨਾ। ਉਹ ਕਹਿੰਦੇ ਠੀਕ ਆ ਜੀ। ਉਹ ਦੁਬਾਰਾ ਕੁੱਤੇ ਨੂੰ ਖਿੱਚਦੇ ਆ, ਖਿੱਚ ਕੇ ਕਿਸ਼ਤੀ 'ਚ ਵਾੜ ਲੈਂਦੇ ਆ। ਹੁਣ ਜਦੋਂ ਕਿਸ਼ਤੀ ਦੇ ਵਿੱਚ ਕੁੱਤੇ ਨੂੰ ਬਾਹਰੋਂ ਕੱਢ ਕੇ ਦੁਬਾਰਾ ਵਿੱਚ ਬਿਠਾਉਂਦੇ ਆ ਤਾਂ ਕੁੱਤੇ ਨੂੰ ਮਸਾਂ ਸਾਹ ਆਉਂਦਾ, ਤਾਂ ਉਹ ਡਰਦਾ ਮਾਰਾ ਭੱਜ ਕੇ ਜਾ ਕੇ ਕਿਸ਼ਤੀ ਦੇ ਇੱਕ ਖੂੰਜੇ ਦੇ ਵਿੱਚ, ਇੱਕ ਕਾਰਨਰ 'ਚ ਜਾ ਕੇ ਲੁੱਕ ਕੇ ਬਹਿ ਜਾਂਦਾ। ਉਹ ਜਦੋਂ ਰਾਜਾ ਦੇਖਦਾ ਕਿ ਇਹ ਤਾਂ ਕੁੱਤਾ ਇੰਨਾ ਉਛਲ ਕੁੱਦ ਕਰਦਾ ਸੀ, ਇੰਨੀ ਛਾਲਾਂ ਮਾਰਦਾ ਸੀ, ਇਹ ਤਾਂ ਪਾਲਤੂ ਬੱਕਰੀ ਦੇ ਵਾਂਗੂ ਸਾਈਡ ਤੇ ਜਾ ਕੇ ਬਹਿ ਗਿਆ। ਉਹ ਬੜਾ ਹੈਰਾਨ ਹੁੰਦਾ। ਉਹ ਰਾਜਾ ਉਹ ਵਿਅਕਤੀ ਨੂੰ ਹਾਕ ਮਾਰਦਾ, ਕਹਿੰਦਾ ਵੀ ਗੱਲ ਸੁਣ, ਉਰੇ ਆ, ਤੂੰ ਕੀ ਕੀਤਾ, ਕੀ ਕਾਰਨ ਆ? ਕੁੱਤਾ ਇੰਨਾ ਚੁੱਪ ਕਰਕੇ ਖੂੰਜੇ ਲਾ ਕੇ ਬਹਿ ਗਿਆ ਜਿਹੜਾ ਟਿਕਦਾ ਹੀ ਨਹੀਂ ਸੀ, ਤੂੰ ਇਹੋ ਜਿਹਾ ਕੀ ਕਰਤਾ, ਇਹਦੇ ਨਾਲ ਕੀ ਹੋ ਗਿਆ? ਤਾਂ ਉਹ ਵਿਅਕਤੀ ਕਹਿੰਦਾ ਕਿ ਰਾਜਾ ਸਾਹਿਬ, ਜਿੰਨਾ ਚਿਰ ਖੁਦ ਆਪਣੇ ਉੱਪਰ ਮੁਸ਼ਕਲ ਨਹੀਂ ਨਾ ਪੈਂਦੀ, ਜਿੰਨਾ ਚਿਰ ਆਪਣੇ ਉੱਪਰ ਖੁਦ ਦੇ ਸੰਕਟ ਨਹੀਂ ਪੈਂਦਾ, ਤਾਂ ਕਿਸੇ ਨੂੰ ਵੀ ਦੂਜਿਆਂ ਦੀਆਂ ਮੁਸ਼ਕਲਾਂ ਮਹਿਸੂਸ ਹੀ ਨਹੀਂ ਹੁੰਦੀਆਂ। ਦੂਜਿਆਂ ਦੀਆਂ ਪ੍ਰੋਬਲਮਾਂ ਬਹੁਤ ਘੱਟ ਲੱਗਦੀਆਂ, ਦੂਜੇ ਦੀ ਪ੍ਰੋਬਲਮ ਦਾ ਪਤਾ ਹੀ ਨਹੀਂ ਲੱਗਦਾ। ਹੁਣ ਇਹ ਕੁੱਤੇ ਦੇ ਜਦੋਂ ਪਤਾ ਲੱਗਿਆ ਇਹਨੂੰ ਆਪ ਦੇ ਉੱਪਰ ਮੁਸ਼ਕਲ ਬਣੀ, ਤਾਂ ਇਹ ਡਰ ਗਿਆ। ਉਦੋਂ ਬਾਅਦ ਇਹਨੂੰ ਮਹਿਸੂਸ ਹੋਇਆ ਕਿ ਮੇਰੀ ਆ ਇਹ ਗਲਤੀ ਸੀ, ਇਹ ਟਿਕ ਕੇ ਜਾ ਕੇ ਬੈਠ ਗਿਆ। ਇਸੇ ਤਰ੍ਹਾਂ ਵਿਅਕਤੀ ਨੂੰ ਵੀ, ਕੋਈ ਵੀ ਵਿਅਕਤੀ ਹੁੰਦਾ ਦੋਸਤੋ, ਉਸ ਨੂੰ ਦੂਜੇ ਦੀਆਂ ਮੁਸ਼ਕਲਾਂ ਦਿਖਾਈ ਨਹੀਂ ਦਿੰਦੀਆਂ ਜਿੰਨਾ ਚਿਰ ਉਸਦੇ ਖੁਦ ਦੇ ਉੱਪਰ ਕੋਈ ਸੰਕਟ ਨਾ ਖੜਾ ਹੋਵੇ, ਖੁਦ ਦੇ ਉੱਪਰ ਮੁਸ਼ਕਲਾਂ ਨਾ ਪੈਂਦੀਆਂ ਹੋਣ। ਜਦੋਂ ਖੁਦ ਦੇ ਉੱਪਰ ਸੰਕਟ ਪੈਂਦਾ, ਖੁਦ ਦੇ ਉੱਪਰ ਕੋਈ ਮੁਸੀਬਤ ਪੈਂਦੀ ਆ, ਫਿਰ ਆਪਾਂ ਨੂੰ ਦੂਜੇ ਦੀਆਂ ਮੁਸੀਬਤਾਂ, ਦੂਜੇ ਦੀਆਂ ਮੁਸ਼ਕਲਾਂ ਦਾ ਪਤਾ ਲੱਗਦਾ। ਇਹ ਕਹਿਣਾ ਬਹੁਤ ਸੌਖਾ ਹੁੰਦਾ, ਆਪਾਂ ਇੱਕ ਦੂਜੇ ਨੂੰ ਕਮੈਂਟ ਕਰੀ ਜਾਂਦੇ ਆ ਕਿ ਉਹ ਆਏਂ ਹੋਊ, ਆਏਂ ਹੋਊ। ਦੋਸਤੋ, ਦੂਜੇ ਦੀਆਂ ਮੁਸ਼ਕਲਾਂ ਦਾ ਪਤਾ ਲੱਗਣਾ ਬਹੁਤ ਮੁਸ਼ਕਲ ਆ। ਇਹ ਕਹਿਣਾ ਬਹੁਤ ਸੌਖਾ ਹੁੰਦਾ ਕਿ ਮੈਚ ਦੀ ਆਖਰੀ ਗੇਂਦ ਦੇ ਉੱਪਰ ਛੱਕਾ ਲੱਗ ਸਕਦਾ ਸੀ, ਇਹਨੇ ਤਾਂ ਮਾਰਿਆ ਹੀ ਨਹੀਂ। ਪਰ ਦੋਸਤੋ, ਡੇਢ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਆ ਰਹੀ ਗੇਂਦ ਦਾ ਜਦੋਂ ਸਾਹਮਣਾ ਕਰਨਾ ਪੈਂਦਾ, ਫਿਰ ਉਸ ਸਮੇਂ ਦੀ ਮੁਸ਼ਕਲ ਦਾ ਪਤਾ ਲੱਗਦਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਕਿਸੇ ਨੂੰ ਵੀ ਕੁਝ ਕਹਿਣ ਤੋਂ ਪਹਿਲਾਂ ਬਚੋ, ਕਿਸੇ ਦੀਆਂ ਬੁਰਾਈਆਂ ਲੱਭਣ ਤੋਂ ਪਹਿਲਾਂ ਖੁਦ ਆਪਣੇ ਆਪ ਨੂੰ ਚੰਗਾ ਬਣਾਓ, ਆਪਣੇ ਆਪ ਦੀ ਜ਼ਿੰਦਗੀ ਨੂੰ ਵਧੀਆ ਬਣਾਓ, ਫਿਰ ਤੁਸੀਂ ਦੂਜਿਆਂ ਨੂੰ ਕੁਝ ਕਹਿਣ ਬਾਰੇ ਸੋਚ ਸਕਦੇ ਹੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।